ਅੱਛਾ, ਕਹਿੰਦਾ ਚੰਗਾ ਫਿਰ ਚੱਲੋ ਭਾਈ, ਆਪਾਂ ਉੱਥੇ ਹੀ ਵਗ ਚੱਲਦੇ ਹਾਂ। ਤਿੰਨੇ ਚੱਲ ਪਏ ਤਲਾਈ ਨੂੰ। ਜੇ ਤਲਾਈ ਦੇ ਕੋਲੇ ਜੇ ਆਏ, ਕ੍ਰਿਸ਼ਨ ਭਗਵਾਨ ਦੇ ਨੇਤਰ ਨਾਲ ਨੇਤਰ ਮਿਲਿਆ ਸ਼ੇਰ ਦਾ। ਸ਼ੇਰ ਨਿਕਲ ਕੇ ਤਲਾਈ ਚੋਂ ਬਾਹਰ ਖੜ੍ਹ ਗਿਆ ਹੱਥ ਜੋੜ ਕੇ, ਕਹਿੰਦਾ, ਮਹਾਰਾਜ, ਪੀ ਲਓ ਪਾਣੀ। ਕ੍ਰਿਸ਼ਨ ਭਗਵਾਨ ਨੇ ਪਾਣੀ ਪੀਤਾ, ਸੰਤਾਂ ਨੇ ਪੀਤਾ, ਅਰਜਨ ਨੇ ਪੀ ਲਿਆ। ਲੈ ਵੀ ਕਹਿੰਦਾ, ਜੰਗਲ ਦੇ ਰਾਜਾ, ਹੁਣ ਤੂੰ ਵੀ ਪਾਣੀ ਪੀ ਲੈ ਭਾਈ, ਆਪਦੀ ਪਿਆਸ ਬੁਝਾ ਲੈ। ਸ਼ੇਰ ਨੇ ਪਾਣੀ ਪੀਤਾ, ਪਾਣੀ ਪੀ ਕੇ ਸੁਰਤ ਆਈ। ਕਹਿੰਦਾ, ਹਾਂ ਵੀ ਜੰਗਲ ਦੇ ਰਾਜਾ, ਤੂੰ ਸਾਡੇ ਨਾਲ ਕੁਛ ਦਿਨ ਚੱਲੇਗਾ? ਕਹਿੰਦਾ, ਮਹਾਰਾਜ, ਤੁਸੀਂ ਮੇਰੇ ਕੋਲ ਆਪ ਚੱਲ ਕੇ ਆਏ ਖੁਦ। ਤੁਸੀਂ ਮੈਨੂੰ 10 ਦਿਨ ਰੱਖੋ, 20 ਦਿਨ ਰੱਖੋ, ਮੈਂ ਤੁਹਾਡੇ ਨਾਲ ਰਹਿਣ ਨੂੰ ਤਿਆਰ ਆਂਗਾ। ਉੱਥੇ ਦੁੱਬੜ ਖੜ੍ਹੀ ਸੀਗੀ। ਲੈ ਵੀ ਕਹਿੰਦਾ, ਅਰਜਨਾ, ਇੱਥੇ ਦੁੱਬੜ ਪੱਟ ਲਾ ਭਾਈ, ਦੁੱਬੜ ਪੱਟ ਕੇ ਬੇੜ ਵੱਟ ਲਾ, ਬੇੜ ਵੱਟ ਕੇ ਸ਼ੇਰ ਦੇ ਗਲ 'ਚ ਪਾ ਲਾ। ਆਹ ਜਿਹੜੀਆਂ ਬੇੜਾਂ ਆਪਾਂ ਵੱਟਦੇ ਸੀ ਕਣਕ ਪਰ ਬੰਨ੍ਹਣ ਵਾਸਤੇ, ਬੇੜ ਉੱਥੇ ਚਲੀ ਹੋਈ ਹੈਗੀ।
ਹਾਂਜੀ, ਹਾਂ।
ਬੇੜ ਵੱਟ ਕੇ ਸ਼ੇਰ ਦੇ ਗਲ 'ਚ ਪਾਈ, ਤਿੰਨ ਤੋਂ ਚਾਰ ਹੋ ਗਏ। ਚੱਲ ਪਏ। ਕਿੱਥੇ ਜਾ ਪਹੁੰਚੇ? ਸ਼ਿਮਲਾ ਦੀ ਰਾਜੇ ਮੋਰਧਾਜ ਦੇ ਸ਼ਹਿਰ 'ਚ। ਦਿਨ ਦਾ ਕੁਵੇਲਾ ਜਿਹਾ ਹੋਇਆ। ਲੈ ਵੀ ਕਹਿੰਦਾ, ਅਰਜਨ, ਆਪਾਂ ਗਾਹਾਂ ਗਏ, ਹਨੇਰਾ ਹੋ ਜੂ ਭਾਈ। ਆਹ ਜਗ੍ਹਾ ਸੁੰਦਰ ਪਈ ਆ, ਸਾਫ਼ ਪਈ ਆ, ਇੱਥੋਂ ਜਗ੍ਹਾ ਸਾਫ਼ ਕਰ ਲਾ, ਇੱਥੇ ਆਸਣ ਲਾ ਲਾ, ਲੱਕੜਾਂ ਇਕੱਠੀਆਂ ਕਰਕੇ ਅੱਗ ਮਚਾ ਲਾ। ਉਹ ਰਾਜੇ ਦਾ ਬਾਗ ਸੀਗਾ। ਉਹ ਸਦੀਆਂ ਪੁਰਾਣਾ ਸੁੱਕਿਆ ਪਿਆ ਸੀਗਾ। ਅਰਜਨ ਨੇ ਜਗ੍ਹਾ ਸਾਫ਼ ਕੀਤੀ, ਆਸਣ ਲਾ ਤੇ ਲੱਕੜਾਂ ਇਕੱਠੇ ਕੀਤੇ, ਅੱਗ ਮਚਾਤੀ। ਲੈ ਵੀ ਕਹਿੰਦਾ, ਅਰਜਨਾ, ਆਹ ਫੜ ਮੇਰੀ ਬੰਸਰੀ, ਜਿੰਨੇ ਪੇੜ ਸੁੱਕੇ ਪਏ ਨੇਗੇ, ਇੱਕ ਇੱਕ ਵਾਰੀ ਮੇਰੀ ਬੰਸਰੀ ਇਕੱਲੇ ਇਕੱਲੇ ਪੇੜ ਤੇ ਲਾ ਆ। ਕਹਿੰਦਾ, ਚੰਗਾ ਮਹਾਰਾਜ। ਜਿਹਦੇ ਇਕੱਲੇ ਇਕੱਲੇ ਪੇੜ ਤੇ ਬੰਸਰੀ ਲਾਈ, ਜਿਹੜੇ ਪੇੜ ਤੇ ਬੰਸਰੀ ਲਾਵੇ, ਉਹੀ ਪੇੜ ਹਰਾ ਭਰਾ ਹੋ ਜਾਵੇ, ਜਿਹੜੇ ਪੇੜ ਤੇ ਬੰਸਰੀ ਲਾਵੇ, ਉਹੀ ਹਰਾ ਭਰਾ ਹੋ ਜਾਵੇ। ਸਾਰਾ ਬਾਗ ਹਰਾ ਭਰਾ ਹੋ ਗਿਆ। ਤਾਂ ਉਹ ਜੋ ਬਾਗ ਦਾ ਮਾਲੀ ਸੀਗਾ ਰਾਜੇ ਦਾ, ਉਹਦਾ ਨਿਤਨੇਮ 4 ਵਜੇ ਬਾਗ ਦੇ ਮੂਹਰੇ ਦੀ ਲੰਘਣਾ ਟਾਈਮ ਸੀਗਾ, ਤੋਰਾ ਫੇਰਾ ਕਰਨ ਜਾਂਦਾ ਸੀਗਾ। ਜਦ ਬਾਗ ਦੇ ਮੂਹਰੇ ਦੀ ਚੱਲਿਆ, ਗਾਹਾਂ ਦੇਖਿਆ ਵੀ ਹੈਂ, ਸਾਰਾ ਬਾਗ ਹਰਾ ਭਰਾ ਹੋ ਰਿਹਾ ਹੈਗਾ, ਤਿੰਨ ਸੰਤ ਬੈਠੇ ਨੇ, ਇੱਕ ਉਹਨਾਂ ਕੋਲ ਸ਼ੇਰ ਆ। ਜਾ ਕੇ ਦਬਾ ਦਬ ਰਾਜੇ ਦਾ ਗੇਟ ਖੜਕਾਤਾ। ਉਹ ਕਹਿੰਦਾ, ਭਾਈ ਤੂੰ ਕੌਣ ਆ ਇਸ ਟਾਈਮ? ਤੈਨੂੰ ਕੀ ਕੰਮ ਪੈ ਗਿਆ, ਕੀ ਬਿਪਤਾ ਪੈ ਗਈ? ਕਹਿੰਦਾ, ਮਹਾਰਾਜ, ਮੈਨੂੰ ਕੋਈ ਬਿਪਤਾ ਨਹੀਂ ਪਈ, ਮੈਨੂੰ ਕੋਈ ਕੰਮ ਨਹੀਂ ਹੋਇਆ, ਮੈਂ ਤੁਹਾਨੂੰ ਇੱਕ ਸੰਦੇਸ਼ਾ ਦੇਣ ਆਇਆ ਗਾ। ਕਹਿੰਦਾ, ਕੀ ਭਾਈ? ਕਹਿੰਦਾ, ਮਹਾਰਾਜ, ਜਿਹੜਾ ਆਪਣਾ ਬਾਗ ਸੀਗਾ, ਸਾਰਾ ਸੁੱਕਿਆ ਸੀ, ਸਾਰਾ ਹਰਾ ਭਰਾ ਹੋ ਰਿਹਾ ਹੈਗਾ, ਤਿੰਨ ਸੰਤ ਬੈਠੇ ਨੇ, ਇੱਕ ਉਹਨਾਂ ਕੋਲ ਸ਼ੇਰ ਆ। ਜਾ ਕਹਿੰਦਾ ਮਾਲੀਆ ਵਗ ਜਾ, ਕਹਿੰਦਾ ਸੁੱਕੇ ਪੇੜ ਵੀ ਹਰੇ ਹੋਏ ਨੇਗੇ। ਕਹਿੰਦਾ, ਮਹਾਰਾਜ, ਤੁਸੀਂ ਮਹਿਲਾਂ ਚੜ੍ਹ ਕੇ ਨਜ਼ਰ ਮਾਰੋ, ਆਪਣਾ ਸਾਰਾ ਬਾਗ ਹਰਾ ਭਰਾ ਹੋ ਰਿਹਾ, ਤਿੰਨ ਸੰਤ ਬੈਠੇ, ਇੱਕ ਉਹਨਾਂ ਕੋਲ ਸ਼ੇਰ ਆ। ਕਹਿੰਦਾ, ਦੇਖ ਲੈ ਮਾਲੀਆ, ਮੈਂ ਸਣੇ ਬੱਚੇ ਕੋਹਲੂ ਪੀੜ ਦੂੰ। ਕਹਿੰਦਾ, ਮਹਾਰਾਜ, ਪੀੜ ਦਿਓ।
ਮਹਿਲਾਂ ਤੇ ਚੜ੍ਹਿਆ, ਨਿਗਾਹ ਮਾਰੀ ਵੀ ਬਾਕੀ ਆਪਣਾ ਬਾਗ ਹਰਾ ਭਰਾ ਹੋ ਰਿਹਾ, ਤਿੰਨ ਸੰਤ ਬੈਠੇ ਨੇ, ਇੱਕ ਉਹਨਾਂ ਕੋਲ ਸ਼ੇਰ ਆ। ਉਧਰੋਂ ਰਾਣੀ ਦੇ ਅੱਖ ਖੁੱਲ੍ਹ ਗਈ। ਥੱਲੋਂ ਉਤਰਿਆ ਮਹਿਲਾਂ ਤੇ, ਕਹਿੰਦਾ, ਮਹਾਰਾਜ, ਕੀ ਗੱਲ, ਤੁਸੀਂ ਮਹਿਲਾਂ ਤੇ ਕੀ ਲੈਣ ਚੜ੍ਹੇ ਸੀ? ਕਹਿੰਦਾ, ਰਾਣੀ, ਆਪਣਾ ਮਾਲੀ ਆਇਆ ਸੀਗਾ, ਜੋ ਆਪਣਾ ਬਾਗ ਸੀ ਸਾਰਾ ਹਰਾ ਭਰਾ ਹੋ ਰਿਹਾ, ਤਿੰਨ ਸੰਤ ਬੈਠੇ ਨੇ, ਇੱਕ ਉਹਨਾਂ ਕੋਲ ਸ਼ੇਰ ਹੈਗਾ। ਅੱਛਾ ਮਹਾਰਾਜ? ਕਹਿੰਦਾ, ਹਾਂ। ਜੇ ਕਹਾ ਤੇਰੀ ਵਚਨ ਹੋਵੇ, ਜੇ ਮਾੜਾ ਦਰਿਆ ਚੜ੍ਹ ਗਿਆ, ਆਪਾਂ ਇਹਨੂੰ ਚਾਹ ਪਾਣੀ ਦਾ, ਪ੍ਰਸ਼ਾਦੇ ਪਾਣੀ ਦਾ ਨਿਉਂਦਾ ਦੇਵਾਂਗੇ। ਕਹਿੰਦੀ, ਮਹਾਰਾਜ, ਹੋਰ ਆਪਾਂ ਨੂੰ ਕੀ ਚਾਹੀਦਾ ਹੈਗਾ? ਮੂੰਹ ਦੇ ਜਨ ਹਨੇਰਾ ਟਲਿਆ ਤੇ ਲੋਈ ਜਿਹੀ ਪਾਟੀ, ਨੰਗੇ ਹੋ ਕੇ ਪੈਰੀਂ, ਗਲ 'ਚ ਪਾ ਕੇ ਪੱਲੂ ਰਾਜਾ ਬਾਗ ਨੂੰ ਚੱਲ ਪਿਆ। ਜਾ ਕੇ ਧੂਣੇ ਨਮਸਕਾਰ ਕੀਤੀ, ਸੰਤਾਂ ਨੂੰ ਕੀਤੀ। ਕਹਿੰਦਾ, ਅੱਜ ਮਹਾਰਾਜ ਭੋਜਨ ਮੇਰੇ ਘਰੇ ਛਕਿਓ। ਤਾਂ ਕ੍ਰਿਸ਼ਨ ਭਗਵਾਨ ਜੀ ਕਹਿਣ ਲੱਗਿਆ, ਕਹਿੰਦਾ, ਭਾਈ ਤੂੰ ਸਾਨੂੰ ਭੋਜਨ ਨਹੀਂ ਖਵਾ ਸਕਦਾ। ਰਾਜੇ ਨੇ ਸੋਚਿਆ ਵੀ ਤੂੰ ਰਾਜਾ ਮਹਾਰਾਜਾ, ਨਿੱਕੇ ਨਿੱਕੇ ਕਿਸਾਨਾਂ ਦਾ ਇਹ ਭੋਜਨ ਪਾਣੀ ਛਕਦੇ ਨੇ, ਤੈਨੂੰ ਮਿੰਟ 'ਚ ਕਹਿੰਦਾ ਵੀ ਤੂੰ ਲੰਗਰ ਪਾਣੀ ਨਹੀਂ ਛਕਾ ਸਕਦਾ। ਤਾਂ ਮੋਹਤਾ ਰਾਜਾ ਕਹਿਣ ਲੱਗੇ, ਕਹਿੰਦਾ, ਮਹਾਰਾਜ ਜੋ ਕੁਛ ਮੰਗੋਗੇ ਮੈਂ ਉਹੀ ਕੁਛ ਦਊਂਗਾ। ਕਹਿੰਦਾ, ਫਿਰ ਭਾਈ ਅਸੀਂ ਭੋਜਨ ਫੇਰ ਕਰਾਂਗੇ, ਜਿਹੜਾ ਉਹ ਜੀ ਬੈਠਾ ਪਹਿਲਾਂ ਭੋਜਨ ਇਹ ਕਰੂਗਾ, ਫਿਰ ਅਸੀਂ ਕਰਾਂਗੇ। ਕਹਿੰਦਾ, ਮਹਾਰਾਜ ਇਹ ਕੀ ਖਾਂਦਾ ਗਾ? ਕਹਿੰਦਾ, ਭਾਈ ਮਾਸਾਹਾਰੀ ਹੈ ਇਹ। ਕਹਿੰਦਾ, ਮਹਾਰਾਜ ਇੱਕ ਅੱਧਾ ਬੱਕਰਾ ਸੱਤਰਾ ਕੱਟ ਕੇ ਪਾ ਦਾਂਗੇ। ਕਹਿੰਦਾ, ਨਾ ਭਾਈ, ਬੱਕਰਾ ਸੱਤਰਾ ਨਹੀਂ ਖਾਂਦਾ ਇਹ। ਹੋਰ ਮਹਾਰਾਜ ਕਾਹਦਾ ਮਾਸ ਖਾਂਦਾ ਗਾ? ਕਹਿੰਦਾ, ਭਾਈ ਇਹ ਬੰਦੇ ਦਾ ਮਾਸ ਖਾਂਦਾ ਗਾ। ਤਾਂ ਫਿਰ ਮਹਾਰਾਜ ਆਪਣੇ ਜੇਲ੍ਹਾਂ ਭਰੇ ਪਏ ਨੇ ਕੈਦੀਆਂ ਦੇ, ਇੱਕ ਦੋ ਕੈਦੀ ਕੱਟ ਕੇ ਪਾ ਦਾਂਗੇ। ਉਹ ਕਹਿੰਦਾ, ਨਾ ਭਾਈ, ਉਹ ਵੀ ਨਹੀਂ ਖਾਂਦਾ। ਜੇ ਉਹਨਾਂ ਨੇ ਸਹੁਰੇ ਨੇ ਕੋਈ ਮਾੜਾ ਕਰਮ ਕੀਤਾ ਗਾ, ਉਹ ਆਪਦੀ ਸਜ਼ਾ ਭੁਗਤੀ ਜਾਂਦੇ ਨੇ। ਇਹਨਾਂ ਦੇ ਭੈਣ ਭਾਈ ਮਾਂ ਪਿਓ ਤਾਂ ਉਡੀਕਦੇ ਨੇ, ਸਾਡੇ ਧੀ ਪੁੱਤ ਦੀ ਭੈਣ ਭਾਈ ਸਜ਼ਾ ਪੂਰੀ ਹੋਣ ਵਾਲੀ ਆ, ਆਉਣ ਵਾਲਾ ਗਾ। ਉਹ ਨਹੀਂ ਖਾਂਦਾ ਭਾਈ ਇਹ। ਕਹਿੰਦਾ, ਹੋਰ ਮਹਾਰਾਜ ਕੀ ਖਾਊਗਾ? ਕਹਿੰਦਾ, ਜਿਹੜਾ ਤੇਰਾ ਪੁੱਤਰ ਰਤਨ ਕੁਮਾਰ ਆ, ਦੋਨੇ ਜੀ ਆਪਦੇ ਹੱਥ ਨਾਲ ਕੱਟ ਕੇ ਸਾਡੇ ਸ਼ੇਰ ਨੂੰ ਪਾਉਂਗੇ, ਫਿਰ ਅਸੀਂ ਤੁਹਾਡੇ ਘਰ ਦਾ ਲੰਗਰ ਛਕਾਂਗੇ ਭਾਈ, ਨਹੀਂ ਅਸੀਂ ਲੰਗਰ ਨਹੀਂ ਖਾਂਦੇ। ਰਾਜੇ ਦਾ ਰੰਗ ਕਮਲਾ ਗਿਆ, ਕਾਲਾ ਪੈ ਗਿਆ। ਕਹਿੰਦਾ, ਮਹਾਰਾਜ ਮੈਂ ਤੁਹਾਨੂੰ ਹਾਂ ਕਰਦਾ, ਮੇਰੇ ਘਰ ਵਾਲੀ ਜਵਾਬ ਦੇ, ਮੈਂ ਫਿਰ ਘਰ ਵਾਲੀ ਜਾ ਕੇ ਰਾਏ ਕਰਦਾ। ਕਹਿੰਦਾ, ਹਾਂ ਭਾਈ, ਤੂੰ ਜਾ ਕੇ ਰਾਏ ਕਰ ਲੈ। ਰਾਜਾ ਜਦ ਗਿਆ ਮਹਿਲਾਂ 'ਚ, ਕਹਿੰਦੀ, ਮਹਾਰਾਜ ਕੀ ਗੱਲ, ਤੁਹਾਡਾ ਚਿਹਰਾ ਉਤਰਿਆ ਪਿਆ ਗਾ, ਤੁਹਾਡੇ ਚਿਹਰੇ ਤੇ ਕਾਲਸ ਫਿਰੀ ਪਈ ਹੈਗੀ। ਇਹੋ ਜਿਹੀ ਕੀ ਚੀਜ਼ ਮੰਗ ਲਈ ਸੰਤਾਂ ਨੇ? ਕਹਾ ਰਾਣੀਏ, ਜੇ ਮੈਨੂੰ ਜੱਗ ਭੰਡਾਰੇ ਦਾ ਕਹਿੰਦੇ ਮੈਂ ਜੱਗ ਭੰਡਾਰਾ ਕਰ ਦਿੰਦਾ। ਜੇ ਮੈਨੂੰ ਡੇਰੇ ਦਾ ਕਹਿੰਦੇ ਮੈਂ ਡੇਰਾ ਪਵਾ ਆਂਦਾ। ਕੂਆ ਬੋਹੜ ਦਾ ਕਹਿੰਦਾ ਮੈਂ ਕੂਆ ਬੋਹੜ ਲਵਾ ਆਂਦਾ। ਆਪਣੇ ਘਰ ਦਾ ਲੰਗਰ ਫੇਰ ਖਾਣਗੇ ਉਹ, ਵੀ ਜੇ ਆਪਦਾ ਪੁੱਤ ਕੱਟ ਕੇ ਸਾਡੇ ਸ਼ੇਰ ਨੂੰ ਪਾਉਂਗੇ। ਤਾਂ ਰਾਣੀ ਕਹਿਣ ਲੱਗੀ, ਕਹਿੰਦੀ, ਮਹਾਰਾਜ ਸੰਤਾਂ ਨੇ ਦਿੱਤਾ, ਸੰਤ ਹੀ ਮੰਗ ਰਹੇ, ਆਪਾਂ ਦੇ ਦਿੰਨੇ ਆਂ।
ਪੁੱਤਰ ਨੂੰ ਆਵਾਜ਼ ਮਾਰੀ, ਪੁੱਤਰ ਰਤਨ ਕੁਮਾਰ, ਛੇਤੀ ਆ, ਸਾਡੀ ਗੱਲ ਸੁਣ ਭਾਈ। ਆ ਕੇ ਭੱਜ ਕੇ ਕੋਲੇ ਆ ਗਿਆ। ਦੱਸੋ ਮਾਤਾ, ਦੱਸੋ ਪਿਤਾ, ਕੀ ਹੁਕਮ ਆ? ਕਹਿੰਦਾ, ਭਾਈ ਆਪਣੇ ਬਾਗ 'ਚ ਤਿੰਨ ਸੰਤ ਆ ਰਹੇ ਨੇ, ਇੱਕ ਉਹਨਾਂ ਕੋਲੇ ਸ਼ੇਰ ਆ, ਉਹ ਆਪਣੇ ਘਰ ਦਾ ਲੰਗਰ ਭੋਜਨ ਫੇਰ ਛਕਣਗੇ, ਉਹ ਸ਼ੇਰ ਵਾਸਤੇ ਤੇਰਾ ਮਾਸ ਮੰਗਿਆ ਗਾ। ਬੱਚਾ ਹੱਸ ਪਿਆ, ਕਹਿੰਦਾ, ਮਾਤਾ ਪਿਤਾ, ਇਹ ਜੋ ਮੇਰਾ ਸਰੀਰ ਆ, ਇਹ ਤਾਂ ਮਿੱਟੀ ਆ। ਇਹ ਤਾਂ ਕਾਂ ਕੁੱਤਿਆਂ ਨੇ ਨਹੀਂ ਖਾਣਾ। ਅੱਜ ਮੈਂ ਸੰਤਾਂ ਦੇ ਅਰਪਣ ਲੱਗ ਰਿਹਾ, ਮੈਨੂੰ ਖੁਸ਼ ਹੋ ਕੇ ਲਾ ਦਿਓ, ਮੈਂ ਤਿਆਰ ਆਂਗਾ। ਬੱਚੇ ਨੂੰ ਨੁਹਾ ਧੁਆ ਕੇ, ਕੱਪੜੇ ਪਾ ਕੇ ਬੱਚੇ ਨੂੰ ਬਾਗ 'ਚ ਲੈ ਗਏ। ਲਓ ਕਹਿੰਦੇ, ਮਹਾਰਾਜ, ਆ ਗਿਆ ਸਾਡਾ ਪੁੱਤਰ। ਕਹਿੰਦਾ, ਨਾ ਭਾਈ, ਦਾਨ ਤੁਸੀਂ ਕਰੋ ਤੇ ਪਾਪ ਅਸੀਂ ਕਰੀਏ। ਇਹਨੂੰ ਭਾਈ ਦੋਨੇ ਜੀ ਕੱਟ ਕੇ ਆਪਦੇ ਹੱਥ ਨਾਲ ਪਾਓ, ਫਿਰ ਅਸੀਂ ਤੁਹਾਡੇ ਘਰ ਦਾ ਲੰਗਰ ਛਕਾਂਗੇ। ਤਾਂ ਰਾਜਾ ਕਹਿਣ ਲੱਗਾ, ਮਹਾਰਾਜ, ਮੇਰੇ ਕੋਲ ਤਾਂ ਕੋਈ ਇਹੋ ਜਿਹਾ ਸੰਦ ਵੀ ਹੈ ਨਹੀਂ ਕੱਟਣ ਵਾਸਤੇ। ਕਹਿੰਦਾ, ਤੇਰਾ ਸ਼ਹਿਰ ਸ਼ਿਮਲਾ ਦੇ ਵੀ ਕਿੱਡਾ ਵੱਡਾ ਗਾ, ਹਜ਼ਾਰਾਂ ਦੁਕਾਨਾਂ ਹੋਣਗੀਆਂ ਮਾਸ ਮੀਟ ਦੀਆਂ। ਪਰ ਐਨੀ ਗੱਲ ਕਹੀਂ ਜਾ ਕੇ ਵੀ ਮੈਨੂੰ ਭਾਈ ਇੱਕ ਸੰਦ ਚਾਹੀਦਾ, ਮੈਂ ਆਪਦਾ ਪੁੱਤ ਕੱਟ ਕੇ ਸ਼ੇਰ ਨੂੰ ਪਾਉਣਾ ਗਾ। ਕਹਿੰਦਾ, ਚੰਗਾ ਮਹਾਰਾਜ। ਹੁਣ ਜਿਹੜੇ ਕੋਲੇ ਜਾਵੇ, ਜਿਹੜੇ ਕੋਲੇ ਜਾਵੇ, ਭਾਈ ਮੈਨੂੰ ਸੰਦ ਚਾਹੀਦਾ, ਮੈਂ ਆਪਦਾ ਪੁੱਤ ਕੱਟ ਕੇ ਸ਼ੇਰ ਨੂੰ ਪਾਉਣਾ। ਉਹੀ ਕਈ ਵਾਰ ਰਾਜਾ ਦਾ ਪਾਗਲ ਹੋਇਆ, ਰਾਜਾ ਦਾ ਦਿਮਾਗ ਹਿੱਲ ਗਿਆ ਵੀ ਆਪਦਾ ਪੁੱਤ ਕੱਟ ਕੇ ਸ਼ੇਰ ਨੂੰ ਪਾਇਆ ਕਿਤੇ। ਵੀ ਜੇ ਰਾਜਾ ਸਹੀ ਹੋ ਗਿਆ, ਆਪਾਂ ਨੂੰ ਖਾਰਾ ਕੀ ਸਜ਼ਾ ਦੂਗਾ, ਵੀ ਮੈਨੂੰ ਸੰਦ ਮੰਗਿਆ ਕਹੋ ਤਾਂ ਮੇਰਾ ਤਾਂ ਦਿਮਾਗ ਹਿੱਲ ਗਿਆ ਸੀ, ਮੈਂ ਤਾਂ ਪਾਗਲ ਹੋ ਗਿਆ ਸੀ। ਸਾਰੇ ਸ਼ਹਿਰ 'ਚ ਫਿਰ ਗਿਆ, ਉਹਨੂੰ ਕਿਸੇ ਨੇ ਸੰਦ ਨਹੀਂ ਦਿੱਤਾ ਗਾ। ਮੁੜ ਕੇ ਫੇਰ ਬਾਗ 'ਚ ਆ ਗਿਆ। ਕਹਿੰਦਾ, ਹਾਂ ਭਾਈ ਰਾਜਨ, ਸੰਦ ਨਹੀਂ ਲਿਆਇਆ? ਕਹਿੰਦਾ, ਮਹਾਰਾਜ, ਮੈਨੂੰ ਤਾਂ ਕਿਸੇ ਨੇ ਸੰਦ ਦਿੱਤਾ ਨਹੀਂ ਗਾ। ਕਹਿੰਦਾ, ਚੰਗਾ ਭਾਈ, ਖੜ੍ਹ ਜਾ। ਬਾਗ 'ਚ ਇੱਕ ਨਿੰਮ ਦਾ ਪੇੜ ਖੜ੍ਹਾ ਸੀ, ਨਿੰਮ ਦੇ ਪੇੜ ਤੋਂ ਤੋੜਿਆ ਪੱਤਾ, ਉਹ ਪੱਤੇ ਨੂੰ ਆਰਾ ਬਣਾਤਾ। ਆਰਾ ਬਣਾਇਆ, ਉੱਥੋਂ ਆਰਾ ਚੱਲਿਆ ਗਾ ਆਹ ਲੋਹੇ ਦਾ। ਆਹ ਦੰਦੇ ਉੱਥੋਂ ਪਏ ਨਿੰਮ ਦੇ ਪੱਤੇ ਦੇ। ਇੱਕ ਪਾਸੋਂ ਮਾਂ ਨੂੰ ਫੜਾਤਾ, ਇੱਕ ਪਾਸੋਂ ਪਿਤਾ ਨੂੰ ਫੜਾਤਾ, ਧਰ ਕੇ ਸਿਰ 'ਚ ਆਰਾ ਲਾਗੇ ਚੀਰਨ। ਜਦ ਨਾਭੀ ਤੇ ਆਰਾ ਆਇਆ, ਮਾਂ ਦੇ ਅੱਖ 'ਚੋਂ ਹੰਝੂ ਡਿੱਗ ਪਿਆ। ਅਰਜਨ ਦੇਖ ਰਿਹਾ ਸੀ, ਕਹਿੰਦਾ, ਮਹਾਰਾਜ, ਇਹ ਦਾਨ ਨਹੀਂ ਕਰ ਰਹੇ, ਤਾਂ ਰੋ ਰਹੇ ਨੇ। ਆਪਾਂ ਨਹੀਂ ਇਹਨਾਂ ਦਾ ਭੋਜਨ ਪਾਣੀ ਛਕਦੇ। ਚਲੋ ਚੱਲੀਏ। ਉੱਠ ਕੇ ਤੁਰ ਪਏ। ਤਾਂ ਰਾਜਾ ਕਹਿਣ ਲੱਗਾ, ਰਾਣੀਏ, ਜੇ ਇੱਕ ਦੋ ਮਿੰਟ ਮਨ ਕਰੜਾ ਕਰ ਲੈਂਦੀ, ਨਾਲੇ ਤਾਂ ਆਪਾਂ ਆਪਣਾ ਪੁੱਤ ਮਾਰ ਲਿਆ, ਨਾਲੇ ਆਪਣੇ ਘਰ ਸੰਤਾਂ ਨੇ ਭੋਜਨ ਵੀ ਨਹੀਂ ਛਕਿਆ ਹੈਗਾ। ਆਏਂ ਚਲੇ ਗਏ। ਤਾਂ ਰਾਣੀ ਕਹਿਣ ਲੱਗੀ, ਕਹਿੰਦੀ, ਮਹਾਰਾਜ, ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਸੰਤਾਂ ਨੂੰ ਮੋੜ ਸਕਦੀ ਹਾਂ। ਜਾਂ ਕਹਿੰਦਾ, ਫਿਰ ਰਾਣੀਏ, ਮੇਰਾ ਹੁਕਮ ਆ, ਜਾ ਮੋੜ ਲੈ।
ਰਾਣੀ ਮਗਰ ਚੱਲ ਪਈ, ਆਵਾਜ਼ਾਂ ਮਾਰਦੀ ਤੁਰੀ ਜਾਂਦੀ ਹੈ, ਬਾਬਾ ਜੀ ਮੇਰੀ ਗੱਲ ਸੁਣ ਕੇ ਜਾਓ, ਬਾਬਾ ਜੀ ਮੇਰੀ ਗੱਲ ਸੁਣ ਕੇ ਜਾਇਓ। ਤਾਂ ਕ੍ਰਿਸ਼ਨ ਭਗਵਾਨ ਕਹਿਣ ਲੱਗਾ, ਕਹਿੰਦਾ ਅਰਜਨਾ, ਬੀਬੀ ਮਗਰ ਭੱਜੀ ਆਉਂਦੀ ਹੈ ਭਾਈ ਆਪਣੇ, ਉਹਦੀ ਗੱਲ ਸੁਣ ਲੈ ਖੜ ਕੇ ਕੀ ਕਹਿੰਦੀ ਆ। ਖੜ ਗਏ, ਕਹਿੰਦੀ ਦੱਸ ਭਾਈ ਬੀਬੀ ਕੀ ਗੱਲ ਆ? ਕਹਿੰਦੀ ਮਹਾਰਾਜ ਤੁਸੀਂ ਜਾਂਦੇ ਹੈਗੇ ਹੋ, ਇੱਥੋਂ ਜਾਂਦੇ ਜਾਂਦੇ ਮੈਨੂੰ ਇੱਕ ਦੋ ਫਲ ਤੋੜ ਦਿਓ, ਇੱਕ ਕੱਚਾ ਤੇ ਇੱਕ ਪੱਕਾ ਹੋਇਆ ਜਿਹੜਾ ਟੁੱਟ ਕੇ ਡਿੱਗਣ ਵਾਲਾ ਹੈਗਾ। ਜਾ ਵੀ ਕਹਿੰਦਾ ਅਰਜਨਾ, ਇੱਕ ਬੀਬੀ ਨੂੰ ਪੱਕਾ ਫਲ ਤੋੜ ਦੇ ਡਿੱਗਣ ਵਾਲਾ ਹੈਗਾ, ਇੱਕ ਚੂਹਾ ਤੋੜ ਦੇ। ਪੱਕਾ ਫਲ ਤੋੜਿਆ, ਉਹਦੇ ਨਾਕੂ ਨੇ ਕੀ ਸਿੰਮਣਾ ਸੀਗਾ? ਛੋਟਾ ਚੂਹਾ ਤੋੜਿਆ, ਉਹ ਡੰਡੀ ਵਾਲਾ ਪਾਸਾ ਵੀ ਸਿੰਮਣ ਲੱਗ ਗਿਆ, ਫਲ ਵਾਲਾ ਪਾਸਾ ਵੀ ਸਿੰਮਣ ਲੱਗ ਗਿਆ। ਕਹਿੰਦੇ ਮਹਾਰਾਜ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਆਹ ਫਲ ਤੁਸੀਂ ਮੈਨੂੰ ਤੋੜ ਕੇ ਦਿੱਤਾ, ਇਹ ਚੋਂ ਪਾਣੀ ਨਹੀਂ ਸਿੰਮਿਆ। ਆਹ ਫਲ ਮੈਨੂੰ ਤੋੜ ਕੇ ਦਿੱਤਾ, ਇਹ ਚੋਂ ਪਾਣੀ ਕਿਉਂ ਸਿੰਮਿਆ ਆ? ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ ਇੱਕ। ਕਹਿੰਦਾ ਭਾਈ ਇਹ ਤਾਂ ਆਪ ਡਿੱਗ ਪੈਂਦਾ ਜੇ ਨਾ ਤੋੜਦੇ। ਇਹ ਕੱਚਾ ਚੂਹਾ ਟੁੱਟਿਆ ਭਾਈ, ਇਹ ਤਾਂ ਵੱਲ ਸਿੰਮੀ ਆ ਇਹ। ਕਹਿੰਦੇ ਫਿਰ ਮਹਾਰਾਜ ਮੈਂ ਵੀ ਇੱਕ ਵੱਲ ਆਂਗੀ, ਮੈਂ ਵੀ ਇੱਕ ਬੇਲ ਆਂ, ਮੇਰੇ ਨਾਲੋਂ ਕੱਚਾ ਚੂਹਾ ਟੁੱਟਿਆ, ਮੈਂ ਵੀ ਸਿੰਮਿਆ, ਮੈਂ ਰੋਈ ਨਹੀਂ ਹੈਗੀ। ਮੈਨੂੰ ਇਹ ਗੱਲ ਦਾ ਉੱਤਰ ਦੇ ਦਿਓ, ਨਹੀਂ ਚੱਲ ਕੇ ਲੰਗਰ ਛਕੋ। ਤਾਂ ਕ੍ਰਿਸ਼ਨ ਭਗਵਾਨ ਕਹਿਣ ਲੱਗਿਆ, ਅਰਜਨਾ, ਬੀਬੀ ਨੂੰ ਜਵਾਬ ਦੇ ਭਾਈ। ਅਰਜਨ ਨੂੰ ਕੀ ਜਵਾਬ ਆਵੇ? ਚਲੋ ਕਹਾ ਲੰਗਰ ਛਕੋ। ਬਾਗ ਫਿਰ ਚਲੇ ਗਏ। ਇੱਕ ਹਿੱਸਾ ਸ਼ੇਰ ਦੇ ਬੱਚੇ ਦਾ ਸਾਬਤ ਦਾ ਸਾਬਤਾ ਅੰਦਰ ਭਸ ਰਿਹਾ, ਇੱਕ ਹਿੱਸਾ ਬੱਚੇ ਦਾ ਕ੍ਰਿਸ਼ਨ ਭਗਵਾਨ ਨੇ ਪਰਮਾਤਮਾ ਦੇ ਅੰਬਰ ਪਰ ਭੇਜਤਾ। ਮਹਿਲਾਂ ਚਲੇ ਗਏ, ਫੱਟੀਆਂ ਵਿਛਾਤੀਆਂ, ਪਲਾਥੀ ਮਾਰ ਕੇ ਬਹਿ ਗਏ। ਗੋਲੀਆਂ ਬੰਦ ਨੂੰ ਕਿਹਾ, ਭਾਈ ਸੰਤਾਂ ਵਾਸਤੇ ਭੋਜਨ ਪਾਣੀ ਤਿਆਰ ਕਰ ਲਓ। ਭੋਜਨ ਪਾਣੀ ਤਿਆਰ ਕਰ ਲਿਆ ਤਾਂ ਰਾਜਾ ਭਰ ਕੇ ਗੜਵਾ ਪਾਣੀ ਦਾ ਲਾ ਕਹਿੰਦਾ, ਮਹਾਰਾਜ ਹੱਥ ਧੋ ਲਓ। ਕਹਾ ਨਾ ਭਾਈ, ਹਾਂ ਅਸੀਂ ਹੱਥ ਨਹੀਂ ਧੋਂਦੇ, ਸਾਰੀ ਸੇਵਾ ਦਾ ਫਲ ਭਾਈ ਤੁਸੀਂ ਲੈ ਜਾਓਗੇ। ਉਹ ਤੇਰੇ ਪੁੱਤਰ ਨੂੰ ਆਵਾਜ਼ ਮਾਰ, ਉਹ ਸਾਡੇ ਹੱਥ ਧਵਾਊਗਾ, ਫਿਰ ਅਸੀਂ ਭਾਈ ਭੋਜਨ ਛਕਾਂਗੇ, ਉਹਨੂੰ ਵੀ ਅਸੀਂ ਕੁਛ ਨਾ ਕੁਛ ਸੇਵਾ ਦਾ ਫਲ ਦੇਵਾਂਗੇ। ਰਾਜਾ ਕਹਿਣ ਲੱਗਾ, ਮਹਾਰਾਜ ਕੱਲਾ ਕੱਲਾ ਮੇਰੇ ਪੁੱਤ ਸੀਗਾ, ਉਹੀ ਕੱਟ ਕੇ ਤੁਸੀਂ ਸ਼ੇਰ ਨੂੰ ਪਵਾ ਲਿਓ, ਪਾ ਲਿਆ, ਹੁਣ ਮੇਰਾ ਪੁੱਤ ਇੱਥੇ ਕਿੱਥੇ ਹੈਗਾ? ਕਹਾ ਨਹੀਂ ਭਾਈ ਤੂੰ ਆਵਾਜ਼ ਮਾਰ। ਰਾਣੀ ਕਹਿਣ ਲੱਗੀ, ਕਹਿੰਦੀ ਮਹਾਰਾਜ ਖੌਰਾ ਸੰਤਾਂ ਦੇ ਕੀ ਖਿਆਲ ਹੁੰਦਾ, ਤੁਸੀਂ ਆਵਾਜ਼ ਮਾਰ ਦਿਓ। ਰਾਜੇ ਨੇ ਕੀਤਾ ਮਨ ਕਰੜਾ, ਆਵਾਜ਼ ਮਾਰੀ, ਕਹਿੰਦਾ ਪੁੱਤਰ ਰਤਨ ਕੁਮਾਰ ਛੇਤੀ ਆ ਭਾਈ, ਸੰਤਾਂ ਦੇ ਹੱਥ ਵਾ, ਸੰਤਾਂ ਨੇ ਲੰਗਰ ਪਾਣੀ ਛਕਣਾ। ਪੁੱਤਰ ਰਤਨ ਕੁਮਾਰ ਛੇਤੀ ਆ ਭਾਈ, ਸੰਤਾਂ ਦੇ ਹੱਥ ਵਾ, ਸੰਤਾਂ ਨੇ ਭੋਜਨ ਪਾਣੀ ਛਕਣਾ। ਜੀ ਤੀਸਰੀ ਆਵਾਜ਼ ਮਾਰੀ, ਰਾਜਾ ਗੇੜਾ ਖਾ ਕੇ ਜ਼ਮੀਨ ਤੇ ਡਿੱਗ ਪਿਆ, ਬੇਹੋਸ਼ ਹੋ ਗਿਆ। ਤਾਂ ਕ੍ਰਿਸ਼ਨ ਕਹਿਣ ਲੱਗਿਆ, ਕਹਿੰਦਾ ਅਰਜਨਾ ਇਹ ਤਾਂ ਬੇਹੋਸ਼ ਹੋ ਗਿਆ ਭਾਈ, ਆਹ ਕਮੰਡਲ ਚੋਂ ਪਾਣੀ ਦੀ ਚੋਲੀ ਭਰ ਕੇ ਇਹਦੇ ਮੂੰਹ ਤੇ ਮਾਰ, ਇਹਨੂੰ ਸੁਰਤ ਆਊ, ਬੈਠੂ ਆਗਾ। ਅਰਜਨ ਨੇ ਭਰੀ ਪਾਣੀ ਦੀ ਚੋਲੀ ਰਾਜੇ ਦੇ ਮੂੰਹ ਤੇ ਛਿੱਟਾ ਮਾਰਿਆ, ਸੁਰਤ ਆਈ, ਉੱਠ ਕੇ ਬਹਿ ਗਿਆ।
ਕੀ ਦੇਖਦਾ, ਉਧਰੋਂ ਉਹਦਾ ਪੁੱਤਰ ਭੱਜਿਆ ਰਿਹਾ ਹੈਗਾ। ਪਹਿਲਾਂ ਆ ਕੇ ਆਪਦੇ ਪਿਤਾ ਦੇ ਪੈਰੀਂ ਹੱਥ ਲਾਏ, ਫਿਰ ਆਪਦੀ ਮਾਤਾ ਦੇ ਪੈਰੀਂ ਹੱਥ ਲਾਏ, ਫਿਰ ਸੰਤਾਂ ਦੇ ਪੈਰੀਂ ਹੱਥ ਲਾਏ। ਤੇ ਮਾਂ ਦੀ ਨਿਗਾਹ ਪੈ ਗਿਆ, ਕਹਿੰਦੀ ਪੁੱਤ ਇਹੋ ਜਿਹੀ ਤੂੰ ਕਹੇ ਜਿਹੀ ਥਾਂ ਵੀ ਟੱਪ ਗਿਆ ਤੇ ਸਾਰੇ ਕੱਪੜੇ ਪਾਣੀ ਨਾਲ ਭਿੱਜੇ ਪੈਣਗੇ। ਕਹਿੰਦਾ ਮਾਤਾ, ਜਿਹੜਾ ਤੇਰੇ ਅੱਖ ਚੋਂ ਹੰਝੂ ਡਿੱਗਿਆ ਸੀ ਉਹਦਾ ਮੈਨੂੰ ਸਮੁੰਦਰ ਬਣ ਗਿਆ ਸੀ, ਮੈਂ ਤਾਂ ਉਹ ਮਸਾਂ ਪਾਰ ਕਰਕੇ ਆਇਆ। ਭੋਜਨ ਪਾਣੀ ਛਕਿਆ, ਅਰਦਾਸ ਕੀਤੀ। ਹਾਂ ਵੀ ਕਹਿੰਦਾ ਅਰਜਨਾ, ਹੁਣ ਦੱਸ ਮੈਨੂੰ, ਤੂੰ ਵੱਡਾ ਕਿ ਇਹ ਵੱਡਾ ਗਾ? ਕਹਿੰਦਾ ਬਾਕੀ ਮਹਾਰਾਜ ਤੁਹਾਡੀ ਗੱਲ ਸਹੀ, ਮੈਂ ਤੁਹਾਡੇ ਜਿਹੜੇ ਮਿੱਤਰ ਨੇ ਭਗਤ ਨੇ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਵਰਗਾ ਵੀ ਹੈ ਨਹੀਂ ਗਾ। ਉੱਥੇ ਕਿਹਾ ਆਰਾ ਨਿੰਮ ਦੇ ਪੱਤੇ ਦਾ ਮਨ ਕਰਦਾ, ਰਾਜਾ ਰਾਣੀ ਪੁੱਤ ਚੀਰਦੇ। ਰਾਜਾ ਮੋਹਰਤਾ 'ਚ ਭਗਤੇ ਕਮਾ ਗਿਆ, ਪੁੱਤਰਾਂ ਦੀ ਭਿਕਸ਼ਾ ਸਾਧੂਆਂ ਨੂੰ ਪਾ ਗਿਆ। ਰਾਜਾ ਕਹਿਣ ਲੱਗਿਆ, ਕਹਿੰਦਾ ਮਹਾਰਾਜ ਮੈਂ ਤਾਂ ਤੁਹਾਨੂੰ ਪੁੱਤਰ ਦੇਤਾ, ਅੱਗੇ ਤੂੰ ਕਿਸੇ ਤੋਂ ਪੁੱਤਰ ਨਾ ਮੰਗੇ, ਤੁਹਾਨੂੰ ਕਿਸੇ ਨੇ ਪੁੱਤ ਦੇਣਾ ਨਹੀਂ। ਪੁੱਤ ਤੁਹਾਨੂੰ ਕੀ ਦੇਣਾ, ਤੁਹਾਨੂੰ ਕਿਸੇ ਨੇ ਮੁਰਗੀ ਦਾ ਬੱਚਾ ਨਹੀਂ ਮੰਗਾ ਦੇਣਾਗਾ। ਬਹੁ ਕ੍ਰਿਸ਼ਨ ਭਗਵਾਨ ਦੀ
ਜੈ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ।